ਕਿੱਦਾਂ ਦੇਖਦੇ ਹੋ ਸੁਨੀਲ ਜਾਖੜ ਦਾ ਅੱਜ ਬਿਆਨ ਆਣਾ ਕਿ ਬੀਜੇਪੀ ਇਕੱਲੀ ਚੋਣ ਲੜੇਗੀ?
ਉਹਨਾਂ ਦੀ ਆਪਣੀ ਪਾਰਟੀ ਦਾ ਬਿਆਨ ਹੈ, ਕੁਝ ਵੀ ਦੇ ਸਕਦੇ।
ਲੇਕਿਨ ਅਕਾਲੀ ਦਲ ਲਈ ਇੱਕ ਕਿਆਸ ਸੀ ਕਿ ਅਕਾਲੀ ਦਲ ਦਾ ਔਰ ਬੀਜੇਪੀ ਦਾ ਸਮਝੌਤਾ ਹੋਏਗਾ, ਔਰ ਖਾਸ ਕਰਕੇ ਜੇ ਗੱਲ ਕਰੀਏ ਤੇ ਅਹ, ਹਮੇਸ਼ਾ ਹੀ ਇੱਕ ਗੱਠਜੋੜ ਦੀ ਜਿਹੜੀ ਰਣਨੀਤੀ ਸੀ, ਉਹ ਕਾਫੀ ਰਿਜ਼ਲਟਸ ਗੁੱਡ ਦਿੰਦੀ।
ਚਾਵਲਾ ਜੀ, ਇਹੋ ਹੀ ਜਾਖੜ ਸਾਹਿਬ ਨੇ ਕਿਹਾ ਸੀ ਵੀ ਅਸੀਂ ਸਮਝੌਤੇ ਨਾਲ ਲੜਾਂਗੇ। ਜੇ ਅੱਜ ਉਹ ਉਹਨਾਂ ਨੇ ਕਿਹਾ ਤਾਂ ਨਹੀਂ ਲੜਾਂਗੇ, ਤੇ ਇਹ ਕੋਈ ਵੱਡੀ ਗੱਲ ਤੇ ਨਹੀਂ ਹੈਗੀ। ਇਹ ਤੇ ਸ਼੍ਰੋਮਣੀ ਅਕਾਲੀ ਦਲ ਬੜੀ ਪੁਰਾਣੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬ ਦੇ ਕਿਸਾਨਾਂ ਦੀ, ਹਿੰਦੂਆਂ ਦੀ, ਕ੍ਰਿਸਚਨਾਂ ਦੀ, ਸਾਰੇ ਵਰਗਾਂ ਦੀ, ਦਲਿਤਾਂ ਦੀ, ਸਾਰੇ ਵਰਗਾਂ ਦੀ ਪਾਰਟੀ, ਔਰ ਇਹਦਾ ਇੱਕ ਆਪਣਾ ਇਤਿਹਾਸ ਹੈ। ਔਰ ਅਗਰ ਸੁਖਬੀਰ ਬਾਦਲ ਜੀ ਆਪਣੇ ਪ੍ਰਧਾਨ ਸਾਡੇ ਸ਼੍ਰੋਮਣੀ ਅਕਾਲੀ ਦਲ ਜੋ ਹੁਕਮ ਕਰਨਗੇ, ਉਹ ਲੜਾਈ ਅਕਾਲੀ ਦਲ ਪੰਜਾਬ ਦੀ ਸਮੁੱਚੀ ਜਿਹੜੀ ਆ ਲੀਡਰਸ਼ਿਪ ਚੜ੍ਹਦੀ ਕਲਾ ਵਾਸਤੇ ਲੜਾਈ ਲੜਾਂਗੇ। ਔਰ ਜਿਹੜਾ ਜਾਖੜ ਸਾਹਿਬ ਦਾ ਕਹਿਣਾ ਹੈ, ਮੈਂ ਸਮਝਦਾ ਵੀ ਦੇਖੋ ਉਹਨਾਂ ਦੀ ਪਾਰਟੀ ਦਾ ਫੈਸਲਾ, ਕੀ ਪਤਾ ਉਹਨਾਂ ਨੇ ਮਨ 'ਚ ਕੀ ਹੈ। ਮੈਂ ਤੇ ਜਿੱਦਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਤੇ ਵੇਖਿਆ ਸੁਣਿਆ ਇਹਨਾਂ ਨੂੰ, ਜੇ ਅਗਰ ਉਹਨਾਂ ਦੇ ਕੱਢ ਲਓ ਜਾਖੜ ਸਾਹਿਬ ਦੀ ਸਟੇਟਮੈਂਟ, ਉੱਥੇ ਵੀ ਉਹ ਕਹਿ ਰਹੇ ਸੀ ਵੀ ਸਮਝੌਤਾ ਹੋਣਾ। ਹੁਣ ਉਹਨਾਂ ਨੂੰ ਕੀ ਮਜਬੂਰੀ ਆਈ ਹੈ, ਕੀ ਉਹਨਾਂ ਦੀ ਪਾਰਟੀ ਦੀ ਸੋਚ 'ਚ ਫਰਕ ਪਿਆ ਵੀ ਜਦੋਂ ਦੀ ਗੱਲ ਜਿਹੜੀ ਹੈ ਕੋਰ ਕਮੇਟੀ ਅਕਾਲੀ ਦਲ ਨੇ ਕੀਤੀ ਹੈ, ਉਹਦੇ ਜਿਹੜੀਆਂ ਗੱਲਾਂ ਕਹੀਆਂ ਨੇ ਪੰਜਾਬ ਦੇ ਹਿੱਤਾਂ ਦੀਆਂ ਗੱਲਾਂ, ਉਹ ਕਿਸਾਨੀ ਦੀ ਗੱਲ ਕੀਤੀ, ਐਮਐਸਪੀ ਦੀ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਬਾਰਡਰ ਜਿਹੜਾ ਸਾਡਾ ਖੁੱਲਿਆ ਖੋਲ੍ਹਿਆ ਜਾਏ, ਜਿੱਥੇ ਵਪਾਰ ਖੁੱਲ੍ਹੇਗਾ ਤੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਉਹਦੀ ਗੱਲ ਕੀਤੀ ਹੈ। ਇਹ ਜਿਹੜੀਆਂ ਚੀਜ਼ਾਂ ਕਰਤਾਰਪੁਰ ਲਾਂਘੇ ਦੀ ਫੀਸ ਘਟਾਉਣ ਦੀ ਗੱਲ ਕੀਤੀ ਹੈ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਤੋਂ ਇਹ ਘਬਰਾ ਕੇ ਪਰੇ ਹਟਣ ਦੀ ਗੱਲ ਕਰਦੇ ਨੇ, ਕਰ ਲੈਣ। ਕਿਉਂਕਿ ਅਗਰ ਪਿਛਲਾ ਇਤਿਹਾਸ ਵੋਟਾਂ ਦੇਖੀਆਂ ਜਾਏ, ਜਿਹੜੀਆਂ ਬਦਲਾਅ ਦੇ ਵਿੱਚ ਆਮ ਪਾਰਟੀ ਵੀ ਪੰਜਾਬ 'ਚ ਝੂਟਾ ਲੈ ਗਈ, ਬਾਨਵੇਂ ਸੀਟਾਂ ਚਾਵਲੇ ਤੁਹਾਨੂੰ ਪਤਾ ਲੋਕਾਂ ਨੇ ਵੋਟਾਂ ਪਾ ਦਿੱਤੀਆਂ, ਬੜੇ ਬੜੇ ਵੱਡੇ ਲਾਰੇ, ਬੜੇ ਬੜੇ ਵੱਡੇ ਗੱਫੇ, ਬੜੀਆਂ ਬੜੀਆਂ ਵੱਡੀਆਂ ਗੱਪਾਂ, ਉਸ ਤੋਂ ਬਾਅਦ ਸੀਟਾਂ ਮਿਲ ਗਈਆਂ। ਅੱਜ ਲੋਕ ਠੱਗਿਆ ਮਹਿਸੂਸ ਨਹੀਂ ਕਰਦੇ ਪੰਜਾਬ 'ਚ? ਪੰਜਾਬ 'ਚ ਕੀ ਹੋ ਰਿਹਾ? ਦਿਨ ਦਿਹਾੜੇ ਡਕੈ ਆਪਣੇ ਖੋਹਾਂ, ਦਿਨ ਦਿਹਾੜੇ ਫਿਰੌਤੀਆਂ, ਦਿਨ ਦਿਹਾੜੇ ਸਨੈਚਿੰਗ, ਦਿਨ ਦਿਹਾੜੇ ਲੁੱਟਮਾਰ, ਕਤਲੇਆਮ, ਨਸ਼ਾ, ਡਰੱਗਸ ਜਿਹੜੀ ਆ ਉਹਦੇ ਨਾਲ ਰੋਕਣ ਤੇ ਕਤਲ ਤੁਹਾਡੇ ਬਟਾਲੇ 'ਚ ਹੋਇਆ ਅਜੇ ਥੋੜ੍ਹੇ ਦਿਨ ਹੀ ਬੀਤੀ। ਸਰਿੰਜਾਂ ਦੇ ਨਾਲ ਨੌਜਵਾਨਾਂ ਦੀ ਜਵਾਨੀ ਜਿਹੜੀ ਇਹਨਾਂ ਨੇ ਸਹੁੰ ਖਾਧੀ ਸਰਦਾਰ ਸ਼ਹੀਦ ਭਗਤ ਸਿੰਘ ਦੇ ਜਾ ਕੇ ਤੇ ਅਸੀਂ ਪੰਜਾਂ ਦਿਨਾਂ 'ਚ ਨਸ਼ਾ ਦੂਰ ਕਰ ਦਿਆਂਗੇ ਆਨੇ। ਅੱਜ ਉਹ ਪੰਜਾਬ ਜਿਹੜਾ ਵਾ ਬੱਚਾ ਬੱਚਾ ਨੌਜਵਾਨ ਬੇਰੁਜ਼ਗਾਰ, ਜਿਹਨਾਂ ਨੂੰ ਨੌਕਰੀਆਂ ਦੇ ਵਾਅਦੇ ਕੀਤੇ ਸੀ, ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ, ਉਹ ਠੱਗਿਆ ਮਹਿਸੂਸ ਕਰਦਾ। ਤੇ ਇਹ ਹਾਲਾਤ ਸਾਹਮਣੇ ਨਜ਼ਰ ਆਉਣਗੇ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਝੁਕਾਅ ਰੱਖ।
ਦੋ ਹਜ਼ਾਰ ਬਾਈ ਦਾ ਜੋ ਰਿਜ਼ਲਟ ਦੇਖੀਏ ਤੇ ਹੁਣ ਦੋ ਹਜ਼ਾਰ ਚੌਵੀ, ਦੋ ਸਾਲਾਂ 'ਚ ਤੁਹਾਨੂੰ ਲੱਗਦਾ ਕਿ ਇਕੱਲੇ ਫਿਰ ਲੜ ਕੇ ਕੋਈ ਮਤਲਬ ਬੈਨੀਫਿਟਸ ਹੋਣਗੇ?
ਦੇਖੋ, ਸਾਨੂੰ ਉਸ ਵੇਲੇ ਵੀ ਉੱਨੀ ਪੁਆਇੰਟ ਕਿੰਨੇ ਪਰਸੈਂਟ ਵੋਟ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀ ਸੀ, ਛੇ ਪਰਸੈਂਟ ਭਾਰਤੀ ਜਨਤਾ ਪਾਰਟੀ ਨੂੰ ਮਿਲੀ।
ਅਗਰ ਇਹਨਾਂ ਦੀ ਮਾਫੀ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਜੀ ਦਾ ਕਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਅਦ ਆਪਣੇ ਗ੍ਰਾਫ ਵਧਿਆ, ਸਾਰੇ ਅਕਾਲੀ ਦਲ ਇਕੱਠਾ ਹੋਇਆ, ਮਜ਼ਬੂਤ ਹੋਇਆ ਔਰ ਇਹ ਪੰਥਕ ਸੋਚ ਤੋਂ ਇਲਾਵਾ ਜਿਹੜੀ ਸ਼ਹਿਰੀ ਵੋਟ ਹੈ ਸਾਰੇ ਵਰਗਾਂ ਦੀ ਹੈ, ਉਹ ਅੱਗੇ ਵਧਣ ਰਹੀ ਹੈ। ਤੁਸੀਂ ਮਹਾਰਿਸ਼ੀ ਵਾਲਮੀਕੀ ਦਾ ਲੈ ਲਓ, ਤਪੋਵਨ ਦੀ ਭੂਮੀ ਤੇ ਕਿੰਨੇ ਕਰੋੜਾਂ ਰੁਪਏ ਲਾਏ ਆ, ਦੁਰਗਿਆਣਾ ਮੰਦਿਰ ਤੇ ਕਿੰਨੇ ਪੈਸੇ ਲਾਏ ਆ। ਉਹਨਾਂ ਦੀ ਤਾਂ ਸੋਚ ਹੀ ਪੰਥਕ ਦੇ ਨਾਲ ਨਾਲ ਭਾਈਚਾਰੇ ਦੀ ਹੈ, ਸਾਂਝੀ ਵਾਲਤਾ ਦੀ ਹੈ ਔਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਉਹਨਾਂ ਨੇ ਲੈ ਕੇ ਪਹਿਲੇ ਪਾ ਚਰਨਾ ਬਰਾਬਰ ਸ਼ੋ ਧਰਤੀ ਬਟਾਲੇ ਤੋਂ ਮੈਂ ਕਹਿ ਰਿਹਾ, ਉਹਦੇ ਹਮੇਸ਼ਾ ਹਿੰਦੂ ਸਿੱਖ ਦੀ ਗੱਲ ਕੀਤੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੀਆਂ ਯੂਨੀਵਰਸਿਟੀਆਂ, ਜਿੰਨੇ ਕਾਲਜ, ਜਿੰਨੇ ਡੈਮ ਸਭ ਬਣਾਏ ਨੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਉੱਥੇ ਨਾਂ ਪੜੋ ਜਾ ਕੇ। ਇਹ ਅਗਰ ਬਣਾਏ ਆ ਤਾਂ ਲੋਕਾਂ ਵਾਸਤੇ ਬਣਾਏ ਆ, ਪੰਜਾਬੀਆਂ ਵਾਸਤੇ ਬਣਾਏ ਆ, ਸਮੁੱਚੇ ਪੰਜਾਬੀਆਂ ਵਾਸਤੇ, ਕਿਸੇ ਇੱਕ ਕੌਮ ਵਾਸਤੇ ਨਹੀਂ, ਕਿਸੇ ਇੱਕ ਦੀ ਗੱਲ ਨਹੀਂ ਕਰਨੀ। ਅੱਜ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ।
ਹਾਲਾਤ ਇਹ ਨੇ ਜੀ, ਅਕਾਲੀ ਦਲ ਨੇ ਜਿਹੜੀ ਪਾਰਟੀ ਹੈ, ਜਿਉਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਤੇ ਅਕਾਲੀ ਦਲ ਦੇ ਨਾਲ ਲੋਕਾਂ ਦਾ ਰੁਝਾਨ ਵਧਿਆ ਔਰ ਕੀ ਪਿੰਡਾਂ ਦੇ ਵਿੱਚ ਤੇ ਕੀ ਸ਼ਹਿਰਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ, ਕਿਉਂਕਿ ਲੋਕਾਂ ਨੇ ਪਹਿਲਾਂ ਵੇਖਿਆ ਪਿਛਲੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਮੁੱਖ ਮੰਤਰੀ ਸਨ ਤੇ ਜੋ ਲੋਕਾਂ ਨੂੰ ਪੰਜਾਬ ਦੇ ਵਿੱਚ ਚਾਹੇ ਡਿਵੈਲਪਮੈਂਟ ਦੀ ਗੱਲ ਕਰ ਲਈਏ, ਚਾਹੇ ਲੋਕ ਸਹੂਲਤਾਂ ਦੀ ਗੱਲ ਕਰ ਲਈਏ, ਚਾਹੇ ਪਿੰਡਾਂ ਦੀ ਗੱਲ ਕਰ ਲਈਏ, ਚਾਹੇ ਸ਼ਹਿਰਾਂ ਦੀ ਗੱਲ ਕਰ ਲਈਏ, ਚਾਹੇ ਧਾਰਮਿਕ ਸਥਾਨਾਂ ਦੀ ਸੁੰਦਰੀਕਰਨ ਦੀ ਗੱਲ ਕਰ ਲਈਏ, ਉਹ ਬਾਦਲ ਸਾਹਿਬ ਦੇ ਵੇਲੇ ਹੀ ਹੋਇਆ।
ਜੇ ਗੱਠਜੋੜ ਨਹੀਂ ਹੁੰਦਾ ਨੁਕਸਾਨ ਕਿਹਦਾ ਹੋਏਗਾ, ਅਕਾਲੀ ਦਲ ਦਾ ਕਿ ਭਾਜਪਾ ਦਾ?
ਨੁਕਸਾਨ ਭਾਜਪਾ ਦਾ ਹੋਏਗਾ ਜੀ।
ਕਿੱਦਾਂ?
ਪਿੰਡ ਵੇਖੋ, ਅਕਾਲੀ ਦੇ ਪਿੰਡਾਂ ਦੇ ਵਿੱਚ ਜਿਹੜਾ ਕਿਸਾਨੀ ਮੋਰਚੇ ਕਰਕੇ
ਆਜੋ ਆਜੋ
ਭਾਜਪਾ ਦਾ ਨੁਕਸਾਨ ਹੋਏਗਾ, ਕਿਉਂਕਿ ਭਾਜਪਾ ਤੋਂ ਕਿਸਾਨ ਨਾਰਾਜ਼ ਨੇ, ਮਜ਼ਦੂਰ ਵੀ ਨਾਰਾਜ਼ ਨੇ, ਕ੍ਰਿਸਚਨ ਭਾਈਚਾਰਾ ਵੀ ਭਾਜਪਾ ਦੇ ਨਾਲ ਨਹੀਂ ਹੈ, ਤਾਂ ਇਸ ਕਰਕੇ ਭਾਜਪਾ ਨੂੰ ਨੁਕਸਾਨ ਜਿਹੜਾ ਉਹ ਹੋ ਸਕਦਾ।
ਆਜੋ ਆਜੋ। ਹੂੰ ਹੂੰ ਹੂੰ
ਪਿੰਡਾਂ ਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਜਿਸ ਤਰ੍ਹਾਂ ਕਿਸਾਨਾਂ ਨੇ ਆਪਣੀਆਂ ਮੀਟਿੰਗਾਂ ਵਿੱਚ ਕਹਿ ਦਿੱਤਾ ਕਿ ਜੇਕਰ ਇਹ ਭਾਜਪਾ ਵਾਲੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਣ ਤੇ ਇਹਨਾਂ ਨੂੰ ਇਹ ਸਵਾਲਾਂ ਦਾ ਜਵਾਬ ਪੁੱਛੋ। ਅਕਾਲੀ ਦਲ ਨੇ ਜੇਕਰ ਇਹ ਆਪਣੇ ਸਿਧਾਂਤਾਂ ਦੀ ਗੱਲ ਕੀਤੀ ਆ, ਉਹ ਇਕੱਲੀ ਪਾਰਟੀ ਵਾਸਤੇ ਨਹੀਂ ਕੀਤੀ, ਸਾਰੇ ਪੰਜਾਬ ਵਾਸਤੇ ਕੀਤੀ ਆ। ਜੇ ਉਹ ਕਿਸਾਨਾਂ ਦੀ ਗੱਲ ਕੀਤੀ ਉਹਨਾਂ ਨੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ, ਸਭ ਤੋਂ ਵੱਡੀ ਐਮ ਐਸ ਪੀ ਦੀ ਗੱਲ ਕੀਤੀ ਹੈ। ਐਮ ਐਸ ਪੀ ਦਾ ਨਿਰਾ ਕਿਸਾਨੀ ਨੂੰ ਨਹੀਂ ਫਾਇਦਾ, ਸਾਰੇ ਪੰਜਾਬ ਨੂੰ, ਸਾਰੇ ਵਪਾਰੀਆਂ ਨੂੰ, ਸਾਰੇ ਲੋਕਾਂ ਨੂੰ ਫਾਇਦਾ, ਕਿਉਂਕਿ ਜਿਹੜਾ ਕਿਸਾਨੀ ਐਮ ਐਸ ਪੀ ਦਾ ਕੋਈ ਪਚਾਸੀ ਹਜ਼ਾਰ ਕਰੋੜ ਰੁਪਈਆ ਕਣਕ ਤੇ ਪੈਡੀ ਝੋਨੇ ਦਾ ਪਰਮਲ ਵਾਸਤੇ ਆਉਂਦਾ, ਉਹ ਸਾਰੇ ਹੀ ਮਾਰਕੀਟ ਵਿੱਚ ਉਹਦਾ ਵਪਾਰ ਚੱਲਦਾ।
ਜਿਹੜੇ ਅਕਾਲੀ ਦਲ ਕ ਅਕਾਲੀ ਦਲ ਜਿਹੜਾ ਕਦੀ ਭਾਜਪਾ।
ਖੁੱਲ੍ਹ ਕੇ ਬੋਲੇਗਾ ਜੀ, ਆਪਾਂ ਆਪਣੀ ਪਾਰਟੀ ਦੀ ਗੱਲ ਕਰਨੀ ਆ ਤੇ ਪਾਰਟੀ ਦਾ ਵੇਖੋ, ਸ਼੍ਰੋਮਣੀ ਅਕਾਲੀ ਦਲ ਦਾ ਗੱਲ ਕਰੀਏ ਤੇ ਕਿਸੇ ਵੇਲੇ ਗੱਲ ਆ ਜਾਂਦੀ ਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰਾਂ 'ਚ ਆਧਾਰ ਘੱਟ ਆ। ਮੈਂ ਇਹ ਗੱਲ ਨੂੰ ਮੈਂ ਮੰਨਦਾ ਨਹੀਂ, ਮੈਂ ਤੁਹਾਨੂੰ ਫਿਗਰਾਂ ਦੇ ਸਕਦਾ। ਅੰਮ੍ਰਿਤਸਰ ਹੁਣੇ ਵੱਖ-ਵੱਖ ਚੁਣਾਵ ਲੜੇ ਵਿਧਾਨ ਸਭਾ ਦੇ, ਸ਼ਹਿਰ ਦੇ ਪੰਜ ਵਿਧਾਨ ਸਭਾ ਦੇ ਵਿੱਚੋਂ ਅਕਾਲੀ ਦਲ ਨੂੰ ਇੱਕ ਲੱਖ ਤੇ ਪੰਜ ਹਜ਼ਾਰ ਵੋਟਾਂ ਪਈਆਂ, ਭਾਜਪਾ ਨੂੰ ਟੋਟਲ ਪੰਜਾਂ ਹਲਕਿਆਂ ਤੋਂ ਤਰਤਾਲੀ ਹਜ਼ਾਰ ਵੋਟਾਂ ਪਈਆਂ। ਕਿਆ ਕਿੱਥੇ ਆਧਾਰ ਜਿਹੜਾ ਆਇਆ ਉਹ? ਹੁਣ ਇਹ ਪਹਿਲੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ ਨਾ, ਉਹ ਪਾਰਟੀ ਜਿਹੜੀ ਸੀ ਬਹੁਤੀ ਨਿਰੀ ਪੰਥਕ ਦੀ ਪਾਰਟੀ ਤਾਂ ਹੈ ਹੀ ਆ, ਪਰ ਹੁਣ ਇਹਦੇ 'ਚ ਸਾਰੇ ਵਰਗਾਂ ਧਰਮਾਂ ਦੇ ਲੋਕ ਸ਼ਮੂਲੀਅਤ ਕਰਦੇ ਨੇ। ਹਿੰਦੂ ਵਰਗ ਵੀ ਅਕਾਲੀ ਦਲ ਦੇ ਨਾਲ ਆ, ਕ੍ਰਿਸਚਨ ਭਾਈਚਾਰਾ ਵੀ ਅਕਾਲੀ ਦਲ ਦੇ ਨਾਲ ਆ, ਮੁਸਲਮਾਨ ਭਾਈਚਾਰਾ ਵੀ ਨਾਲ ਆ। ਇਹ ਸਾਰੇ ਧਰਮਾਂ ਦੀ ਮਾਨ ਸਨਮਾਨ ਕਰਨ ਵਾਲੀ ਪਾਰਟੀ ਆ, ਉਹ ਸਾਰੇ ਧਰਮ ਮਾਨ ਕਰਦੀ ਹੈ। ਇਸ ਕਰਕੇ ਅਕਾਲੀ ਦਲ ਦੀ ਦਾ ਕੋਈ ਨੁਕਸਾਨ ਨਹੀਂ, ਉਹ ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇਗਾ ਔਰ ਵੱਧ ਤੋਂ ਵੱਧ ਸੀਟਾਂ ਪੰਜਾਬ 'ਚੋਂ ਅਕਾਲੀ ਦਲ ਜਿੱਤੇਗਾ।